ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅਸੀਂ ਜਾ ਰਹੇ ਹਾਂ ਆਪਣੇ YouTube friend ਦੇ ਕੋਲ ਰਹਿਣ ਦੇ ਲਈ ਕੁਝ ਦਿਨ, ਤੇ ਆਪਾਂ ਲੁਧਿਆਣੇ ਤੋਂ ਬੱਸ ਦੇ ਵਿੱਚ ਬਹਿ ਚੁੱਕੇ ਹਾਂ ਤੇ ਉੱਥੇ ਜਾ ਕੇ ਆਪਾਂ ਬਹੁਤ ਹੀ ਜ਼ਿਆਦਾ ਇੰਜੋਏ ਕਰਿਆ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੇ। ਤੇ ਇੱਥੇ ਅਵਿਨੂ ਤੁਹਾਨੂੰ ਸਾਰਿਆਂ ਨੂੰ ਹਾਈ ਬੋਲ ਰਹੀ ਆ। ਤੇ ਸਭ ਤੋਂ ਪਹਿਲਾਂ ਜਾ ਕੇ ਆਪਾਂ ਗੁਰਦੁਆਰਾ ਝਾੜ ਸਾਹਿਬ ਦੇ ਦਰਸ਼ਨ ਕਰੇ। ਮੈਂ ਵਿੱਚੋਂ ਵਿੱਚੋਂ ਕਲਿੱਪਸ ਲਈਆਂ ਸੀ, ਜ਼ਿਆਦਾ ਵੀਡੀਓ ਨਹੀਂ ਬਣਾਈ ਸੀਗੀ। ਇਹ ਗੁਰਦੁਆਰਾ ਝਾੜ ਸਾਹਿਬ ਜਿੱਥੇ ਗੁਰੂ ਸਾਹਿਬ ਜੀ ਮਾਛੀਵਾੜੇ ਦੇ ਜਾਂਦੇ ਹੋਏ ਇੱਥੇ ਠਹਿਰੇ ਸੀ। ਤੇ ਇੱਥੇ ਰਸਤੇ ਦੇ ਵਿੱਚ ਬਹੁਤ ਸਾਰੀਆਂ ਛੱਲੀਆਂ ਲੱਗੀਆਂ ਹੋਈਆਂ ਸੀਗੀਆਂ, ਤੇ ਸੋ ਸਾਨੂੰ ਵੀ ਆਇਆ ਕਰੇਜ਼ ਜਿਹਾ ਉੱਠਿਆ ਵੀ ਛੱਲੀਆਂ ਚੋਰੀ ਕਰਕੇ ਦੇਖੀਏ ਵੀ ਕਿੱਦਾਂ ਹੁੰਦੀਆਂ ਨੇ, ਤੇ ਅਸੀਂ ਛੱਲੀਆਂ ਉੱਥੇ ਚੋਰੀ ਕਰੀਆਂ। ਤੇ ਇਹ ਆਪਾਂ ਇੱਥੇ ਥੋੜ੍ਹਾ ਟਾਈਮ ਉਹਨਾਂ ਦੀ ਵਰਕਸ਼ਾਪ 'ਤੇ ਰੁਕੇ ਸੀਗੇ, ਵਰਕਸ਼ਾਪ ਦੇਖੀ। ਤੇ ਇਹ ਉਹਨਾਂ ਦਾ ਘਰ। ਤੁਸੀਂ ਸੋਚ ਰਹੇ ਹੋਵੋਗੇ ਵੀ ਤੁਸੀਂ ਕਿੱਥੇ ਗਏ ਸੀ। ਆਪਾਂ ਗਏ ਸੀ Bhatti family Punjabi vlogs channel ਆ ਉਹਨਾਂ ਦਾ YouTube 'ਤੇ, ਉਹਨਾਂ ਦੇ ਕੋਲ। ਤੇ ਬਹੁਤ ਹੀ ਪਿਆਰੇ ਜਿਹੇ ਨੇ ਉਹ, ਤੇ ਉਹਨਾਂ ਦੀ ਫੈਮਿਲੀ ਬਹੁਤ ਹੀ ਜ਼ਿਆਦਾ ਕਿਊਟ ਹੈ। ਤੇ ਇਹ ਵਾਲਾ ਉਹਨਾਂ ਦਾ ਘਰ ਏ, ਤੇ ਬਹੁਤ ਵਧੀਆ ਲੱਗਾ ਸਾਨੂੰ ਉਹਨਾਂ ਦੇ ਕੋਲ ਜਾ ਕੇ। ਤੇ ਉਹਨਾਂ ਦੇ ਲਾਗੋਂ ਦੀ ਦਰਿਆ ਲੰਘਦਾ ਏ, ਮੈਨੂੰ ਉਹ ਨਹੀਂ ਪਤਾ ਵੀ ਦਰਿਆ ਕਿਹੜਾ ਲੰਘਦਾ ਏ, ਮੈਂ ਪੁੱਛਿਆ ਵੀ ਨਹੀਂ ਗਾ। ਤੇ ਅਸੀਂ ਉੱਥੇ ਵੈਸੇ ਤਾਂ ਸਫ਼ਰ ਤੋਂ ਥੱਕੇ ਹੋਏ ਆਏ ਸੀਗੇ, ਤੇ ਹਾਲਤ ਤੁਸੀਂ ਮੇਰੀ ਦੇਖ ਹੀ ਸਕਦੇ ਹੋ ਵੀ ਕੀ ਹੋਇਆ ਪਿਆ ਵਾ, ਮੇਰੀ ਦਸਤਾਰ ਵੀ ਹਿੱਲੀ ਪਈ ਆ ਥੋੜ੍ਹੀ ਜਿਹੀ। ਤੇ ਅਸੀਂ ਬੱਚੇ ਕਹਿਣ ਲੱਗ ਪਏ ਅਸੀਂ ਦਰਿਆ 'ਤੇ ਜਾ ਕੇ ਹੀ ਆਉਣਾ ਵਾ, ਤੇ ਫਿਰ ਸੋਚਿਆ ਵੀ ਕਿਉਂ ਨਹੀਂ, ਕਿਉਂਕਿ ਸਾਡੇ ਕੋਲ ਦਿਨ ਥੋੜ੍ਹੇ ਸੀ, ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਨੇ ਸੀ। ਤੇ ਸ਼ਾਮ ਦੇ ਟਾਈਮ 'ਤੇ ਅਸੀਂ ਚਲੋ ਬੱਚਿਆਂ ਨੂੰ ਦਰਿਆ 'ਤੇ ਲੈ ਗਏ। ਬੱਚਿਆਂ ਨੇ ਉੱਥੇ ਜਾ ਕੇ ਕਾਫੀ ਮਸਤੀ ਕਰੀ, ਕਿਉਂਕਿ ਬੱਚਿਆਂ ਨੂੰ ਤਾਂ ਪਾਣੀ ਪਹਿਲਾਂ ਹੀ ਪਸੰਦ ਆ, ਚਾਹੀਦਾ ਹੀ ਹੁੰਦਾ ਖੇਡਣ ਦੇ ਲਈ, ਤੇ ਬਹੁਤ ਬੱਚਿਆਂ ਨੇ ਇੰਜੋਏ ਕਰਿਆ। ਈਵਨਿੰਗ ਦਾ ਟਾਈਮ ਸੀ, ਸ਼ਾਮ ਦੇ ਟਾਈਮ 'ਤੇ ਜਦੋਂ ਸੂਰਜ ਦਾ ਉੱਧਰੋਂ ਛਿਪਾ ਹੁੰਦਾ ਹੋਵੇ ਤੇ ਉੱਧਰੋਂ ਇੱਦਾਂ ਆਪਾਂ ਇੱਦਾਂ ਦੇ ਏਰੀਏ 'ਤੇ ਜਾਈਏ ਤੇ ਬਹੁਤ ਹੀ ਜ਼ਿਆਦਾ ਵਧੀਆ ਫੀਲ ਹੁੰਦਾ ਵਾ। ਤੇ ਬੱਚਿਆਂ ਦੇ ਨਾਲ ਅਸੀਂ ਵੀ ਸਾਰਿਆਂ ਨੇ ਬਹੁਤ ਇੰਜੋਏ ਕਰਿਆ, ਬਟ ਵੀ ਬੱਚਿਆਂ ਨੂੰ ਖੁਸ਼ ਦੇਖ ਕੇ ਤੇ ਮਾਪੇ ਵੈਸੇ ਹੀ ਖੁਸ਼ ਬਹੁਤ ਹੋ ਜਾਂਦੇ ਨੇ। ਸੋ ਮੈਨੂੰ ਵੀ ਬਹੁਤ ਵਧੀਆ ਲੱਗਾ ਉਹਨਾਂ ਦੇ ਕੋਲ ਜਾ ਕੇ, ਬਹੁਤ ਵਧੀਆ ਫੀਲ ਹੋਇਆ। ਤੇ ਦੇਖੋ ਬੱਚੇ ਕਿੱਦਾਂ ਪਾਣੀ ਦੇ ਵਿੱਚ ਮਸਤੀ ਕਰ ਰਹੇ ਨੇ। ਪਾਣੀ ਥੋੜ੍ਹਾ ਘੱਟ ਹੀ ਸੀਗਾ ਤੇ ਬਟ ਥੋੜ੍ਹਾ ਜਿਹਾ ਮੈਲਾ ਵੀ ਆ ਰਿਹਾ ਸੀ। ਕਹਿੰਦੇ ਆ ਵੀ ਪਾਣੀ ਕਈ ਵਾਰ ਤਾਂ ਬਹੁਤ ਹੀ ਜ਼ਿਆਦਾ ਸਾਫ਼ ਹੁੰਦਾ ਏ ਤੇ ਨੀਚੇ ਤੱਕ ਸਾਰਾ ਕਲੀਅਰ ਦਿਸਦਾ ਵਾ। ਤੇ ਬੱਚੇ ਕਦੇ ਪਾਣੀ ਦੇ ਵਿੱਚ ਆ ਜਾਂਦੇ ਸੀਗੇ ਤੇ ਕਦੇ ਰੇਤਾ ਦੇ ਵਿੱਚ ਖੇਡਣ ਲੱਗ ਜਾਂਦੇ ਸੀ। ਸੋ ਅਸੀਂ ਥੋੜ੍ਹੀਆਂ ਜਿਹੀਆਂ ਉੱਥੇ ਰੀਲਸ ਵੀ ਸ਼ੂਟ ਕਰੀਆਂ। ਦੇਖੋ ਬੱਚੇ ਵੇਖੋ ਕਿੱਦਾਂ ਮਸਤੀ ਕਰ ਰਹੇ ਨੇ। ਤੇ ਮੈਨੂੰ ਉਮੀਦ ਹੈ ਤੁਹਾਨੂੰ ਮੇਰਾ ਅੱਜ ਦਾ ਵਲੋਗ ਹੈ ਜਿਹੜਾ ਪਸੰਦ ਆ ਰਿਹਾ ਹੋਊਗਾ। ਅਗਰ ਤੁਸੀਂ ਦੋਸਤੋ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਮੇਰੀ ਇੱਕ ਰਿਕੁਐਸਟ ਹੀ ਹੈ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਵਾਲੀ ਬੈਲ ਜ਼ਰੂਰ ਦਬਾ ਜਿਓ, ਤਾਂ ਜੋ ਵੀ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਹਰ ਇੱਕ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਆਵੇ ਤੇ ਤੁਸੀਂ ਮੇਰੀ ਕੋਈ ਵੀ ਵੀਡੀਓ ਸਕਿਪ ਨਾ ਕਰ ਪਾਓ। ਤੇ ਦੇਖੋ ਤੁਸੀਂ ਦੇਖ ਹੀ ਸਕਦੇ ਹੋ ਵੀ ਬੱਚੇ ਕਿੰਨੀ ਮਸਤੀ ਕਰ ਰਹੇ ਆ।
ਹਾਂਜੀ, ਇਹ ਫਸਟ ਡੇ ਦੀ ਸਾਰੀ ਕਲਿੱਪਸ ਨੇ ਜਿਹੜੀਆਂ ਅਸੀਂ ਫਸਟ ਡੇ, ਜਿਸ ਦਿਨ ਅਸੀਂ ਗਏ, ਅਸੀਂ ਸੰਡੇ ਨੂੰ ਗਏ ਸੀ ਤੇ ਉਸ ਦਿਨ ਦੀਆਂ ਕਲਿੱਪਸ ਨੇ। ਤੇ ਬਾਅਦ ਵਿੱਚ ਜਿੱਦਾਂ ਜਿੱਦਾਂ ਮੈਂ ਜ਼ਿਆਦਾ ਕਲਿੱਪਸ ਲਈਆਂ ਨਹੀਂ, ਕਿਉਂਕਿ ਆਪਣਾ ਮੇਨ ਮਕਸਦ ਹੁੰਦਾ ਵੀ ਗੁਰਦੁਆਰਾ ਸਾਹਿਬ ਆਪਾਂ ਗਏ ਆ ਤਾਂ ਦਰਸ਼ਨ ਕਰੀਏ ਪ੍ਰੋਪਰਲੀ, ਨਾ ਕਿ ਵੀ ਆਪਾਂ ਨੂੰ ਫੋਨ ਦੀ ਟੈਨਸ਼ਨ ਨਾ ਹੋਵੇ ਵੀ ਅਸੀਂ ਇੱਥੇ ਵੀਡੀਓ ਬਣਾਉਣੀ। ਹਾਂਜੀ, ਕੁਛ ਕੁ ਫੋਟੋਆਂ ਜ਼ਰੂਰ ਖਿੱਚੀਆਂ ਸੀਗੀਆਂ, ਕਲਿੱਕ ਕਰੀਆਂ ਸੀ ਵੀ ਅਸੀਂ ਵੀ, ਕਿਉਂਕਿ ਆਪਣੀ ਇੱਕ ਯਾਦਾਂ ਹੁੰਦੀਆਂ ਨੇ। ਇਹ ਅਸੀਂ ਨੈਕਸਟ ਡੇ ਗਏ ਸੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਤੇ ਉੱਥੋਂ ਦੇ ਇਤਿਹਾਸ ਦੀ ਪਿੱਕ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੀ ਆਪਾਂ ਪਿੱਕ ਕਲਿੱਕ ਕਰੀਏ। ਜ਼ਿਆਦਾ ਵੀਡੀਓਜ਼ ਨਹੀਂ ਬਣਾਈਆਂ, ਬਸ ਪਿਕਸ ਜ਼ਰੂਰ ਯਾਦਾਂ ਦੇ ਲਈ ਕਲਿੱਕ ਕਰੀਆਂ ਸੀ। ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ। ਧੰਨਵਾਦ।